ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਹੁਕਮਨਾਮਾ ਇੰਨ ਬਿੰਨ ਲਾਗੂ ਕਰੋ? ਉਹ ਤੋਂ ਧਿਆਨ ਭਟਕਾ ਕੇ, ਦੇਖੋ ਸਰਕਾਰਾਂ ਦਾ ਹਾਲ ਇਹੀ ਹੁੰਦਾ, ਜਿਹੜੀ ਗੱਲ ਤੇ ਲੜਾਈ ਸ਼ੁਰੂ ਹੁੰਦੀ ਆ, ਉਹ ਲੜਾਈ ਦੌਰਾਨ ਨਵੇਂ ਮਸਲੇ ਪੈਦਾ ਹੋ ਜਾਂਦੇ ਨੇ, ਸਮਝੌਤਾ ਨਵੇਂ ਮਸਲਿਆਂ ਤੇ ਹੋ ਜਾਂਦਾ, ਲੜਾਈ ਵਾਲੇ ਮੁੱਦੇ ਉੱਥੇ ਹੀ ਰਹਿ ਜਾਂਦੇ ਨੇ। ਕਿਸਾਨ ਅੰਦੋਲਨ ਇਹ ਚਾਲ 'ਚ ਫਸਿਆ ਨਹੀਂ। 26 ਵਾਲਾ ਜਦੋਂ ਹੋਇਆ, ਬਹੁਤ ਨੇ ਕਿਹਾ ਵੀ ਤੋੜ ਦੋ ਗੱਲਬਾਤ, ਜਦੋਂ ਤੱਕ ਮੁੰਡੇ ਰਿਹਾ ਨਹੀਂ ਹੁੰਦੇ, ਜਦੋਂ ਤੱਕ। ਉਹ ਕਹਿੰਦੇ ਨਾਲ ਇਹ ਨਿਬੇੜਾ ਹੋਊ, ਫਸ ਗਏ। ਵੋਟ ਦੀ ਝੋਟ ਦਾ ਨਾਅਰਾ ਆ ਗਿਆ ਤੇ ਦੂਜਾ ਆ ਗਿਆ ਵੀ ਤੁਹਾਨੂੰ ਇਹ ਕਾਨੂੰਨ ਬਣਾਉਣ ਦਾ ਹੱਕ ਨਹੀਂ। ਬਿਨਾਂ ਮੀਟਿੰਗ ਤੋਂ ਵਾਪਸ ਲੈ ਲਏ। ਜਿਹੜੀਆਂ ਘੋਲ ਦੌਰਾਨ ਪੈਦਾ ਹੋਈਆਂ ਮੰਗਾਂ ਸੀ, ਉਹਨਾਂ ਨੂੰ ਭਰੋਸਾ ਦਿੱਤਾ, ਇਹਨਾਂ ਨੇ ਘੋਲ ਮੁਲਤਵੀ ਕੀਤਾ। ਉਹ ਆਪਦੀ ਹਾਰ ਨੂੰ ਛੁਪਾਉਣ ਲਈ ਪੈਦਾ ਹੋਈਆਂ ਮੰਗਾਂ ਸੀ ਲਾਗੂ ਕਰਨ ਤੇ ਉਹਨਾਂ ਤੋਂ ਮੁੱਕਰ ਗਏ। ਸੋ ਇਸ ਕਰਕੇ ਸਾਰਾ ਰੋਲ ਘਚੋਲਾ ਧਿਆਨ ਭਟਕਾਊ, ਜਿਹਦੇ ਵਿੱਚ ਧਾਮੀ, ਧੁੰਮਾ, ਬਾਦਲ, ਇਹ ਸਾਰੇ ਇੱਕ ਲਾਈਨ 'ਤੇ ਜਾ ਰਹੇ ਨੇ।
ਭਟਕਾਊ ਸੀ।
ਅੱਕੇ ਹੋਏ ਲੋਕ ਆਖਰ 'ਚ ਫਿਰ ਕੀ ਕਹਿੰਦੇ ਨੇ? ਲੋਕ ਜਦੋਂ ਅੱਕ ਜਾਂਦੇ ਨੇ ਨਾ ਜੀ, ਫਿਰ ਕੋਈ ਹੋਰ ਤਰੀਕਾ ਲੱਭਦੇ ਨੇ। ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਹੋ ਰਹੀ। ਇਹ ਇਹਨਾਂ ਨੇ ਆਪਦੀ ਦਾੜ੍ਹੀ ਆਪ ਕੇਂਦਰ ਦੇ ਹੱਥ ਫੜਾਈ ਹੋਈ ਆ। ਹਰਿਆਣੇ ਦੀ ਕਮੇਟੀ ਅੱਡ ਆ, ਦਿੱਲੀ ਕਮੇਟੀ ਅੱਡ ਆ, ਪੰਜਾਬ ਦਾ ਐਕਟ ਇਹ ਪੰਜਾਬ ਅਸੈਂਬਲੀ ਨੇ ਪਾਸ ਕੀਤਾ, ਕਿਉਂਕਿ ਪੰਜਾਬ ਜਦੋਂ ਵੰਡਿਆ, ਇਹ ਅੰਤਰਰਾਜੀ ਸੰਸਥਾ ਬਣ ਗਈ ਸੀ, ਗ੍ਰਹਿ ਮੰਤਰਾਲੇ ਕੋਲ ਹੱਕ ਚਲਿਆ ਗਿਆ ਚੋਣਾਂ ਕਦੋਂ ਕਰਾਉਣੀਆਂ ਨੇ, ਨਹੀਂ ਕਰਾਉਣੀਆਂ। ਇਹ ਇਹਨਾਂ ਨੂੰ ਮੌਜ ਲੱਗੀ ਹੋਈ ਆ ਸਾਰਿਆਂ ਨੂੰ।